ਸਰ ਇੱਕ ਗਨਸ਼ਾਟ ਮਾਮਲਾ ਹੈ ਕੀ ਮਾਮਲਾ ਸਰ ਸਾਰਾ ਇਹ ਮਾਮਲਾ ਦੋ ਫਰੋਤੀ ਮੰਗਣ ਵਾਲੇ ਦੋਸ਼ੀ ਹੀ ਇੱਕ ਪਵਨਦੀਪ ਹੈ ਤੇ ਦੂਸਰਾ ਕੋਮਲਦੀਪ ਪਵਨਦੀਪ ਕਿੰਨੀ ਦਾ ਰਹਿਣ ਵਾਲਾ ਕੋਮਲਦੀ ਜਿਹੜਾ ਹੈ ਇਹ ਖਾਲੜੇ ਦਾ ਰਹਿਣ ਵਾਲਾ ਹੈ ਇਹਨਾਂ ਬਾਰੇ ਇਨਫੋਰਮੇਸ਼ਨ ਸੀ ਕਿ ਇਹ ਅਸੂੜੇ ਜਿਹੜਾ ਮੁੱਠਿਆਂ ਵਾਲੀ ਸਾਈਡ ਤੇ ਜਿਹੜਾ ਥਾਣਾ ਸਦਰਪੱਟੀ ਦਾ ਏਰੀਆ ਉਥੇ ਏਰੀਆ ਚ ਘੁੰਮ ਰਿਹਾ ਹੈ ਇਹਨਾਂ ਨੇ ਕੁਝ ਦਿਨ ਪਹਿਲਾਂ ਕਰਿਆਲੇ ਇੱਕ ਸੁਨਿਆਰੇ ਦੇ ਘਰ ਦੇ ਬਾਹਰ ਵੀ ਗੇਟ ਤੇ ਗੋਲੀਆਂ ਮਾਰੀਆਂ ਸੀ ਤੇ ਉਹਨੂੰ ਡਰਾਉਂਦੇ ਧਮਕਾਉਂਦੇ ਸੀ ਉਹ ਤੋਂ ਪੈਸੇ ਦੀ ਡਿਮਾਂਡ ਕਰਦੇ ਸੀ ਅੱਜ ਇਨਫੋਰਮੇਸ਼ਨ ਮਿਲਦੇ ਅਸੀਂ ਟੀਮ ਸਪੈਸ਼ਲ ਟੀਮਾਂ ਤਿਆਰ ਕਰਕੇ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਔਰ ਪਵਾਲ ਤੋਂ ਮੁੱਠਿਆਂ ਵਾਲੀ ਰੋਡ ਤੇ ਬੰਨ ਦੇ ਉੱਪਰ ਇਹਨਾਂ ਨੇ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਗਾੜੀ ਨੂੰ ਫਾਇਰਿੰਗ ਕਰ ਦਿੱਤੀ ਪੁਲਿਸ ਨੂੰ ਜਵਾਬੀ ਫਾਇਰਿੰਗ ਕਰਨੀ ਪਈ ਜਿਹਦੇ ਵਿੱਚ ਇੱਕ ਜਿਹੜਾ ਪਵਨਦੀਪ ਹੈ ਜਖਮੀ ਹੋਇਆ ਹੈ ਜੀ ਇਹਨੂੰ ਇਲਾਜ ਲਈ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਪੱਟੀ ਔਰ ਸੈਕੰਡ ਜਿਹੜਾ ਉਹਦੀ ਅਰੈਸਟ ਪਾਈ ਗਈ ਉਹ ਤੇ ਉਹਦੇ ਤੇ ਵੀ ਸਰ ਉਹ ਕੀ ਨਾਂ ਦਾ ਤੇ ਉਹਦੇ ਵੀ ਗੋੜੀ ਗੋੜੀ ਲੱਗੀ ਨਹੀਂ ਉਹਦੇ ਨਹੀਂ ਲੱਗੀ ਇਹ ਕੋਮਲਦੀਪ ਹੈ ਨਾ ਕੋਈ ਇੱਕ ਗਲੌਕ ਪਿਸਟਲ ਮਿਲਿਆ ਨਾਲ ਜਿੰਦਾ ਕੌਰ ਰੋਂਗ ਮਿਲਿਆ ਜਵਾਬੀ ਕੋਲ ਮਿਲੇ ਆ ਕੋਲ ਮਿਲੇ ਫਾਇਰ ਚਲਾਈ ਸੀ ਫਾਇਰਿੰਗ ਪੁਲਿਸ ਤੇ ਕੀਤੀ ਪਹਿਲਾਂ ਪਹਿਲਾਂ ਪੁਲਿਸ ਤੇ ਫਾਇਰਿੰਗ ਕੀਤੀ ਨਾ ਤੇ ਉਹਦੀ ਫਾਇਰਿੰਗ ਕਰਨੀ ਪਈ ਪੁਲਿਸ ਨੂੰ ਠੀਕ ਸਰ ਇੱਕ ਗਨ ਸ਼ਾਟ ਮਾਮਲਾ ਹੈ ਕੀ ਮਾਮਲਾ ਸਰ ਸਾਰਾ ਇਮਾਮ ਦਾ ਦੋ ਫਰौती ਮੰਗਣ ਵਾਲੇ ਦੋਸ਼ੀ ਹੀ ਇੱਕ ਪਵਨਦੀਪ ਐ ਤੇ ਦੂਸਰਾ ਕੋਮਲਦੀਪ ਪਵਨਦੀਪ ਕਿਵੀਂ ਦਾ ਰਹਿਣ ਵਾਲਾ ਕੋਮਲਦੀਪ ਜਿਹੜਾ ਹੈ ਇਹ ਖਾਲੜੇ ਦਾ ਰਹਿਣ ਵਾਲਾ ਹੈ ਇਹਨਾਂ ਬਾਰੇ ਇਨਫੋਰਮੇਸ਼ਨ ਸੀ ਕਿ ਇਹ ਇਸ ਵੇਲੇ ਜਿਹੜਾ ਮੁੱਠਿਆਂ ਵਾਲੀ ਸਾਈਡ ਤੇ ਜਿਹੜਾ ਥਾਣਾ ਸਦਰਪੱਟੀ ਦਾ ਏਰੀਆ ਉੱਥੇ ਏਰੀਆ ਚ ਘੁੰਮ ਰਹੇ ਹਨ ਇਹਨਾਂ ਨੇ ਕੁਝ ਦਿਨ ਪਹਿਲਾਂ ਕਰਿਆਲੇ ਇੱਕ ਸੁਨਿਆਰੇ ਦੇ ਘਰ ਦੇ ਬਾਹਰ ਵੀ ਗੇਟ ਤੇ ਗੋਲੀਆਂ ਮਾਰੀਆਂ ਸੀ ਤੇ ਉਹਨੂੰ ਡਰਾਉਂਦੇ ਤੇ ਧਮਕਾਉਂਦੇ ਸੀ ਉਹ ਤੋਂ ਪੈਸੇ ਦੀ ਡਿਮਾਂਡ ਕਰਦੇ ਸੀ ਅਜੇ ਇਨਫੋਰਮੇਸ਼ਨ ਮਿਲਦੇ ਅਸੀਂ ਟੀਮ ਸਪੈਸ਼ਲ ਟੀਮਾਂ ਤਿਆਰ ਕਰਕੇ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਔਰ ਪਵਾਲ ਤੋਂ ਮੁੱਠਿਆਂ ਵਾਲੀ ਰੋਡ ਤੇ ਬੰਨ ਦੇ ਉੱਪਰ ਇਹਨਾਂ ਨੇ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਗਾੜੀ ਨੂੰ ਫਾਇਰਿੰਗ ਕਰ ਦਿੱਤੀ ਪੁਲਿਸ ਨੂੰ ਜਵਾਬੀ ਫਾਇਰਿੰਗ ਕਰਨੀ ਪਈ ਜਿਹਦੇ ਵਿੱਚ ਇੱਕ ਜਿਹੜਾ ਪਵਨਦੀਪ ਹੈ ਜ਼ਖਮੀ ਹੋਇਆ ਹੈ ਜੀ ਇਹਨੂੰ ਇਲਾਜ ਲਈ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਪੱਟੀ ਔਰ ਸੈਕੰਡ ਜਿਹੜਾ ਉਹਦੀ ਅਰੈਸਟ ਪਾਈ ਗਈ ਹੈ ਉਹ ਉਹਦੇ ਤੇ ਵੀ ਸਰ ਉਹ ਕੀ ਨਾਉਂਦਾ ਤੇ ਉਹਦੇ ਵੀ ਗੋੜੀ ਗੋੜੀ ਲੱਗੀ ਨਹੀਂ ਉਹਦੇ ਨਹੀਂ ਲੱਗੀ ਇਹ ਕੋਮਲਦੀਪ ਐ ਨਾ ਕੋਈ ਇੱਕ ਗਲੌਕ ਪਿਸਤਲ ਮਿਲਿਆ ਨਾਲ ਜਿੰਦਾ ਕੌਰ ਰੋਂਗ ਮਿਲੇ ਜਵਾਬੀ ਕੋਲ ਮਿਲੇ ਆ ਕੋਲ ਦੇ ਚਲਾਏ ਸੀ ਫਾਇਰਿੰਗ ਪੁਲਿਸ ਤੇ ਕੀਤੀ ਪਹਿਲਾਂ ਨਾ ਪਹਿਲਾਂ ਪੁਲਿਸ ਤੇ ਫਾਇਰਿੰਗ ਕੀਤੀ ਨਾ ਜਵਾਬੀ ਫਾਇਰਿੰਗ ਕਰਨੀ ਪਈ ਪੁਲਿਸ ਨੂੰ ਠੀਕ ਸਰ ਇੱਕ ਗਨ ਸ਼ਾਟ ਮਾਮਲਾ ਆ ਕੀ ਮਾਮਲਾ ਸਰ ਸਾਰਾ ਇਹ ਮਾਮਲਾ ਦੋ ਫਰੋਤੀ ਮੰਗਣ ਵਾਲੇ ਦੋਸ਼ੀ ਹੀ ਇੱਕ ਪਵਨਦੀਪ ਐ ਤੇ ਦੂਸਰਾ ਕੋਮਲਦੀਪ ਪਵਨਦੀਪ ਠਿੱਕੀਵੰਦ ਦਾ ਰਹਿਣ ਵਾਲਾ ਕੋਮਲਦੀਪ ਜਿਹੜਾ ਐ ਇਹ ਕਾਲੜੇ ਦਾ ਰਹਿਣ ਵਾਲਾ ਹੈ ਇਹਨਾਂ ਬਾਰੇ ਇਨਫੋਰਮੇਸ਼ਨ ਸੀ ਕਿ ਇਹ ਐਸੋੜੇ ਜਿਹੜਾ ਮੁੱਠਿਆਂ ਵਾਲੀ ਸਾਈਡ ਤੇ ਜਿਹੜਾ ਥਾਣਾ ਸਦਰਪੱਟੀ ਦਾ ਏਰੀਆ ਉਹ ਥੇ ਏਰੀਏ ਚ ਘੁੰਮ ਰਹੇ ਹਨ ਇਹਨਾਂ ਨੇ ਕੁਝ ਦਿਨ ਪਹਿਲਾਂ ਕਰਿਆਲੇ ਇੱਕ ਸੁਨਿਆਰੇ ਦੇ ਘਰ ਦੇ ਬਾਹਰ ਵੀ ਗੇਟ ਤੇ ਗੋਲੀਆਂ ਮਾਰੀਆਂ ਸੀ ਤੇ ਉਹਨੂੰ ਡਰਾਉਂਦੇ ਧਮਕਾਉਂਦੇ ਸੀ ਉਹ ਤੋਂ ਪੈਸੇ ਦੀ ਡਿਮਾਂਡ ਕਰਦੇ ਸੀ ਅੱਜ ਇਨਫੋਰਮੇਸ਼ਨ ਮਿਲਦੇ ਅਸੀਂ ਟੀਮ ਸਪੈਸ਼ਲ ਟੀਮਾਂ ਤਿਆਰ ਕਰਕੇ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਔਰ ਔਰ ਵਾਲ ਤੂੰ ਮੁੱਠਿਆਂ ਵਾਲੀ ਰੋਡ ਤੇ ਬੰਨ ਦੇ ਉੱਪਰ ਇਹਨਾਂ ਨੇ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਗੱਡੀ ਨੂੰ ਫਾਇਰਿੰਗ ਕਰ ਦਿੱਤੀ ਹੈ ਪੁਲਿਸ ਨੂੰ ਜਵਾਬੀ ਫਾਇਰਿੰਗ ਕਰਨੀ ਪਈ ਜਿਹਦੇ ਵਿੱਚ ਇੱਕ ਜਿਹੜਾ ਪਵਨਦੀਪ ਹੈ ਜ਼ਖਮੀ ਹੋਇਆ ਹੈ ਜੀ ਇਹਨੂੰ ਇਲਾਜ ਲਈ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਪੱਟੀ ਔਰ ਸੈਕੰਡ ਜਿਹੜਾ ਉਹਦੀ ਅਰੈਸਟ ਪਾਈ ਗਈ ਉਹ ਤੇ ਉਹਦੇ ਤੇ ਵੀ ਸਰ ਉਹ ਕੀ ਨਾਮ ਦਾ ਤੇ ਉਹਦੀ ਵੀ ਗੋੜੀ ਗੋੜੀ ਲੱਗੀ ਨਹੀਂ ਉਹਦੇ ਨਹੀਂ ਲੱਗੀ ਇਹ ਕੋਮਲਦੀਪ ਹੈ ਨਾਲ ਕੋਈ ਇੱਕ ਗਲੌਕ ਪਿਸਟਲ ਮਿਲਿਆ ਨਾਲ ਜਿੰਦਾ ਕੌਰ ਉਹ ਜਵਾਬੀ ਫੋਰ ਮਿਲੇ ਆ ਫੋਰ ਦੇ ਚਲਾਏ ਸੀ ਫਾਇਰਿੰਗ ਪੁਲਿਸ ਤੇ ਕੀਤੀ ਪਹਿਲਾਂ ਇਹ ਪਹਿਲਾਂ ਪੁਲਿਸ ਤੇ ਫਾਇਰਿੰਗ ਕੀਤੀ ਨਾ ਜਵਾਬੀ ਫਾਇਰਿੰਗ ਕਰਨੀ ਪਈ ਪੁਲਿਸ ਨੂੰ ਠੀਕ